ਪੰਜਾਬ ਦੇ ਜ਼ਿਲ੍ਹਾ tarantaran ਤੋਂ ਇੱਕ ਸ਼ਰਮਨਾਕ ਘਟਨਾ ਹੋਈ ਸੀ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਜਿਹੜਾ ਉਹ ਸਬ ਇੰਸਪੈਕਟਰ ਦਾ ਕਤਲ ਹੋਇਆ ਸੀ। ਇਹ ਕਤਲ ਉਦੋਂ ਹੁੰਦਾ ਹੈ ਜਦੋਂ ਇੱਕ ਮਸਲੇ ਨੂੰ ਸੁਲਝਾਉਣ ਦੇ ਲਈ ਪੁਲਿਸ ਪਾਰਟੀ ਆ ਜਿਹੜੀ ਉਹ ਪਿੰਡ ਦੇ ਵਿੱਚ ਪਹੁੰਚਦੀ ਆ, ਪਰ ਤਲਖੀ ਇੰਨੀ ਵੱਧ ਜਾਂਦੀ ਆ ਕਿ ਉੱਥੋਂ ਦੇ ਸਰਪੰਚ ਦੇ ਵੱਲੋਂ ਸਬ ਇੰਸਪੈਕਟਰ ਦਾ ਪਿਸਟਲ ਖੋਹ ਕੇ ਜਿਹੜਾ ਉਸਦੇ ਗੋਲੀ ਮਾਰ ਦਿੱਤੀ ਜਾਂਦੀ ਆ, ਜਿਸ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਜਿਸ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਨੇ ਜਿਹੜੀ ਆ ਉਹ ਪੰਜਾਬ ਸਰਕਾਰ ਘੇਰੇ ਦੇ ਵਿੱਚ ਲਈ ਆ। ਉਹ ਪੰਜਾਬ ਸਰਕਾਰ ਨੂੰ ਸਿੱਧੇ ਹੋਏ ਨੇ। ਉਹਨਾਂ ਨੇ ਕਿਹਾ ਕਿ ਹੁਣ ਇਸ ਪੁਲਿਸ ਮੁਲਾਜ਼ਮ ਦਾ ਜਿਹੜਾ ਕਤਲ ਹੈ ਉਹ ਕੋਈ ਬਾਹਰੋਂ ਆ ਕੇ ਨਹੀਂ ਕਰਕੇ ਗਿਆ, ਤੁਹਾਡੇ ਹੀ ਚਹੇਤੇ ਨੇ ਕੀਤਾ ਹੈ, ਤੁਹਾਡੇ ਆਗੂਆਂ ਦੇ ਚਹੇਤੇ ਨੇ ਕੀਤਾ, ਤੁਹਾਡੇ ਪਾਰਟੀ ਦਾ ਜਿਹੜਾ ਤੁਹਾਡੀ ਹਮਾਇਤ ਦੇ ਨਾਲ ਪਿੰਡ ਦਾ ਸਰਪੰਚ ਬਣਿਆ ਸੀ, ਉਸ ਦੇ ਵੱਲੋਂ ਇਸ ਸਬ ਇੰਸਪੈਕਟਰ ਦਾ ਜਿਹੜਾ ਕਤਲ ਕੀਤਾ ਗਿਆ ਹੈ। ਆਖਰ ਪੰਜਾਬ ਦੇ ਵਿੱਚ ਜਿਹੜੇ ਲੋਕ ਕਿੱਥੇ ਸੁਰੱਖਿਅਤ ਹੋਣਗੇ, ਜਿੱਥੇ ਪੰਜਾਬ ਪੁਲਿਸ ਜਿਹੜੀ ਲੋਕਾਂ ਨੂੰ ਸੁਰੱਖਿਅਤ ਕਰਦੀ ਆ ਉਹ ਖੁਦ ਸੁਰੱਖਿਅਤ ਨਹੀਂ ਆ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦਿਆਂ ਉਸ ਦੇ ਵਿੱਚ ਲਿਖਿਆ ਏ ਕਿ ਬਹੁਤ ਅਫਸੋਸ ਦੀ ਗੱਲ ਹੈ ਕਿ ਆਪਣੀ ਡਿਊਟੀ ਕਰਦੇ ਹੋਏ ਸਬ ਇੰਸਪੈਕਟਰ ਦਾ ਕਤਲ ਹੋਇਆ, ਪਰ ਪੁਲਿਸ ਦਾ ਅਫਸਰ ਸ਼ਹੀਦ ਹੀ ਕਿਉਂ ਹੋਇਆ? ਕੋਈ ਪਾਕਿਸਤਾਨ ਤੋਂ ਆ ਕੇ ਹਮਲਾ ਕਰਕੇ ਗਿਆ ਜਾਂ ਫਿਰ ISI ਨੇ ਕਤਲ ਕੀਤਾ ਹੈ? ਪੁਲਿਸ ਅਫਸਰ ਦਾ ਕਤਲ ਤੁਹਾਡੇ ਸਰਪੰਚ ਨੇ ਕੀਤਾ ਹੈ। ਤੁਹਾਡੇ ਖਡੂਰ ਸਾਹਿਬ ਦੇ MLA Manjinder Singh Lalpura ਦੀ ਸ਼ਹਿ ਤੇ ਕਤਲ ਹੋਇਆ। MLA ਦੇ ਜੀਜੇ ਦੇ ਤੇ ਨਜਾਇਜ਼ ਮਾਈਨਿੰਗ ਕਰਨ ਦਾ ਪਰਚਾ ਦਰਜ ਕਰਨ ਵਾਲੇ ਇਮਾਨਦਾਰ ਪੁਲਿਸ ਅਫਸਰ SSP Gurmeet Singh Chauhan ਦਾ ਜੇਕਰ MLA ਦੇ ਕਹਿਣ ਤੇ ਤਬਾਦਲਾ ਨਾ ਹੁੰਦਾ ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਇਸ ਤੋਂ ਪਹਿਲਾਂ MLA ਦੇ ਸਾਲੇ ਨੇ ਇੱਕ ਅਪਾਹਜ ਬੱਚੇ ਨੂੰ ਅਪਮਾਨਿਤ ਕੀਤਾ ਸੀ। ਬਿਜਲੀ ਵਿਭਾਗ ਦੇ ਅੰਮ੍ਰਿਤਧਾਰੀ ਜੇਈ ਦੀ ਦਸਤਾਰ ਅਤੇ ਕਗਾਰਾਂ ਦੀ ਬੇਅਦਬੀ ਕੀਤੀ ਸੀ ਅਤੇ ਪੰਚਾਇਤ ਚੋਣਾਂ ਦੇ ਵਿੱਚ ਇਸ ਦੇ ਵੱਲੋਂ ਗੁੰਡਾਗਰਦੀ ਕੀਤੀ ਸੀ। MLA, ਇਸ ਦੇ ਰਿਸ਼ਤੇਦਾਰਾਂ ਅਤੇ ਗੁੰਡਿਆਂ ਦੀ ਬਦਮਾਸ਼ੀ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੋਇਆ। ਕੀ ਪੰਜਾਬੀਆਂ ਦੇ ਲਈ ਇਸੇ ਬਦਲਾਅ ਲਈ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ? ਤਾਂ ਬਿਕਰਮ ਮਜੀਠੀਆ ਦੇ ਵੱਲੋਂ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਪੰਜਾਬ ਸਰਕਾਰ ਨੂੰ ਖੜਾ ਕੀਤਾ ਗਿਆ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ MLA Khadur ਸਾਹਿਬ ਲਾਲਪੁਰਾ ਤੇ ਜਿਹੜੇ ਨੇ ਉਹ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ ਸਬ ਇੰਸਪੈਕਟਰ ਦਾ ਕਤਲ ਹੋਇਆ ਉਹ MLA ਦੀ ਸ਼ਹਿ ਤੇ ਹੋਇਆ। MLA ਦੇ ਚਹੇਤਿਆਂ ਦੇ ਵੱਲੋਂ ਉਸ ਸਬ ਇੰਸਪੈਕਟਰ ਦਾ ਕਤਲ ਕੀਤਾ ਏ। ਇਹ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਦੀ ਸਥਿਤੀ ਆ ਉਹ ਡਾਮਾਡੋਲ ਹੋ ਚੁੱਕੀ ਆ, ਜਿੱਥੇ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਕਰਨ ਵਾਲੀ ਪੁਲਿਸ ਦਾ ਹੀ ਕਤਲ ਹੋਣਾ ਸ਼ੁਰੂ ਹੋਇਆ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਿਹੜੇ ਪੁਲਿਸ ਸਟੇਸ਼ਨਾਂ ਦੇ ਨੇੜੇ ਨੇ ਜਿਹੜੇ ਉਹ ਬਲਾਸਟ ਵੀ ਹੋਏ ਨੇ। ਤਾਂ ਹੁਣ ਇੱਕ ਸਬ ਇੰਸਪੈਕਟਰ ਦਾ ਡਿਊਟੀ ਦੇ ਦੌਰਾਨ ਉਸ ਦੀ ਹੀ ਪਿਸਟਲ ਖੋਹ ਕੇ ਕਤਲ ਕਰਨਾ ਬਹੁਤ ਸ਼ਰਮਨਾਕ ਹੈ, ਜਿਸ ਦੇ ਨਾਲ ਸਿੱਧਾ ਜਿਹੜਾ ਦਿਖਾਈ ਦਿੰਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਦੀ ਸਥਿਤੀ ਆ ਉਹ ਬਿਲਕੁਲ ਡਾਮਾਡੋਲ ਹੋ ਚੁੱਕੀ ਆ। ਤਾਂ ਹੁਣ ਪੰਜਾਬ ਦੀ ਸਰਕਾਰ ਤੇ ਜਿਹੜੇ ਵੱਡੇ ਸਵਾਲ ਉਹ ਬਿਕਰਮ ਮਜੀਠੀਆ ਦੇ ਵੱਲੋਂ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ। ਦੱਸ ਦਈਏ ਕਿ ਇਹ ਸਾਰਾ ਮਸਲਾ tarantaran ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੇ ਪਿੰਡ ਦੇ ਵਿੱਚ ਇਹ ਹੋਇਆ, ਕਿਉਂਕਿ ਕੁਝ ਬੰਦਿਆਂ ਦੇ ਵੱਲੋਂ ਪਿੰਡ ਦੇ ਸਰਪੰਚ ਤੇ ਜਿਹੜੀ ਹੈ ਉਹ ਇੱਕ ਰਿਪੋਰਟ ਦਰਜ ਕਰਵਾਈ ਗਈ ਸੀ, ਜਿਸ ਮਸਲੇ ਨੂੰ ਲੈ ਕੇ ਪੁਲਿਸ ਪਾਰਟੀ, ਸਬ ਇੰਸਪੈਕਟਰ ਤੇ ਕੁਝ ਹੋਰ ਜਿਹੜੇ ਪੁਲਿਸ ਕਰਮਚਾਰੀ ਨੇ ਉਹ ਪਹੁੰਚਦੇ ਆ, ਜਿਸ ਤੋਂ ਬਾਅਦ ਦੋਨਾਂ ਪਾਰਟੀਆਂ ਦੇ ਵਿੱਚ ਸਮਝੌਤਾ ਕਰਾਉਣ ਦੀ ਜਿਹੜੀ ਗੱਲ ਆ ਉਹ ਆਖੀ ਜਾਂਦੀ ਆ, ਪਰ ਸਮਝੌਤੇ ਦੇ ਦੌਰਾਨ ਜਿਹੜੀ ਤਲਖੀ ਆ ਉਹ ਇੰਨੀ ਵੱਧ ਜਾਂਦੀ ਆ ਕਿ ਪਿੰਡ ਦੇ ਸਰਪੰਚ ਦੇ ਵੱਲੋਂ ਹੀ ਜਿਹੜੀ ਪੁਲਿਸ ਸਬ ਇੰਸਪੈਕਟਰ ਹੈ ਜਿਹੜੀ ਉਸ ਦਾ ਰਿਵਾਲਵਰ ਖੋਹ ਕੇ ਉਸ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਸਬ ਇੰਸਪੈਕਟਰ ਦੀ ਜਿਹੜੀ ਡੈਥ ਹੈ ਉਹ ਹੋ ਜਾਂਦੀ ਆ, ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਇਹ ਮਾਮਲਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ 1 ਕਰੋੜ ਦਾ ਜਿਹੜਾ ਚੈੱਕ ਹੈ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਗਿਆ ਹੈ, ਪਰ ਸਵਾਲ ਇੱਥੇ ਖੜੇ ਇਹ ਹੁੰਦੇ ਨੇ ਕਿ ਕੀ ਉਹ ਰਾਸ਼ੀ ਆ ਜਿਹੜੀ 1 ਕਰੋੜ ਰੁਪਏ ਦਾ ਚੈੱਕ ਹੈ, ਕੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉਹ ਵਾਪਸ ਕਰ ਸਕਦੇ ਆ ਜਿਹੜਾ ਸਬ ਇੰਸਪੈਕਟਰ ਇਸ ਦੁਨੀਆ ਤੋਂ ਚਲਿਆ ਗਿਆ? ਤਾਂ ਕੀ ਜਿਹੜੀ ਪੁਲਿਸ ਪਾਰਟੀ ਦੇ ਕੋਲ ਜਿਹੜਾ ਇੰਨਾ ਬਲ ਨਹੀਂ ਸੀ ਕਿ ਉਹਨਾਂ ਦੇ ਵੱਲੋਂ ਇੱਕ ਪਿੰਡ ਦੇ ਵਿੱਚ ਇੱਕ ਜਿਹੜਾ ਮਸਲਾ ਉਸ ਨੂੰ ਕੰਟਰੋਲ ਨਹੀਂ ਕੀਤਾ ਗਿਆ? ਤਾਂ ਕਿ ਸਵਾਲ ਖੜੇ ਇਹ ਹੁੰਦੇ ਨੇ ਕਿ ਘਾਟ ਕਿੱਥੇ ਰਹੀ ਹੈ, ਕਿਸ ਨੇ ਜਿਹੜਾ ਉਹ ਕਤਲ ਕੀਤਾ ਹੈ? ਕੀ ਹੁਣ ਪੰਜਾਬ ਪੁਲਿਸ ਦਾ ਜਿਹੜਾ ਡਰ ਹੈ ਉਹ ਲੋਕਾਂ ਦੇ ਮਨਾਂ ਦੇ ਵਿੱਚ ਉੱਠ ਚੁੱਕਿਆ ਹੈ? ਕਿਉਂਕਿ ਇੱਕ ਪਾਸੇ ਜਿਹੜਾ ਸਬ ਇੰਸਪੈਕਟਰ ਦਾ ਕਤਲ ਹੁੰਦਾ, ਦੂਜੇ ਪਾਸੇ ਜਿਹੜਾ ਬਿਕਰਮ ਮਜੀਠੀਆ ਦੇ ਵੱਲੋਂ ਜਿਹੜੇ ਵੱਡੇ ਇਲਜ਼ਾਮ ਨੇ ਉਹ MLA Khadoor ਸਾਹਿਬ ਤੇ ਲਾਏ ਗਏ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੇ ਚਹੇਤਿਆਂ ਦੇ ਵੱਲੋਂ, ਇਹਨਾਂ ਦੀ ਪਾਰਟੀ ਦੇ ਸਰਪੰਚ ਦੇ ਵੱਲੋਂ ਹੀ ਸਬ ਇੰਸਪੈਕਟਰ ਦਾ ਜਿਹੜਾ ਉਹ ਕਤਲ ਕੀਤਾ ਗਿਆ ਹੈ।